ਬਾਬਾ ਭਾਈ ਸਾਧੂ ਜੀ ਉਦਾਸੀਨ ਦੇ ਸਥਾਨ ਬਾਬਾ ਕੌਡੀ ਸਾਹਿਬ ਜੀ ਪਿੰਡ ਰੁੜਕਾ ਕਲਾਂ ਵਿਖੇ ਸਾਲਾਨਾ ਜੋੜ ਮੇਲਾ ਅਤੇ ਹਲਟ ਦੌੜਾਂ ਕਰਵਾਈਆਂ ਗਈਆਂ, ਜਿਸ ਦੀ ਸ਼ੁਰੂਆਤ ਅਰਦਾਸ ਉਪਰੰਤ ਕੀਤੀ ਗਈ। ਇਸ ਹਲਟ ਦੌੜਾਂ ਵਿੱਚ ਪੰਜਾਬ ਦੀਆਂ ਨਾਮੀ 50 ਬਲਦ ਜੋੜੀਆਂ ਨੇ ਭਾਗ ਲਿਆ। ਇਸ ਮੌਕੇ ਮੁੱਖ ਪ੍ਰਬੰਧਕ ਰਾਜੀਨ ਰਤਨ ਟੋਨੀ ਸੰਧੂ ਨੇ ਦੱਸਿਆ, ਹਲਟ ਦੌੜਾਂ ਦੌਰਾਨ ਪਹਿਲਾ ਇਨਾਮ ਹਾਰਲੇ ਡੇਵਿਡਸਨ ਮੋਟਰਸਾਈਕਲ ਜੋ ਡੇਰਾ ਬਾਬਾ ਭਾਈ ਸਾਧੂ ਜੀ ਰੁੜਕਾ ਕਲਾਂ ਤੇ ਈਦੀ ਸੁੰਨੜ, ਕਮਲਜੀਤ ਸੁੰਨੜ, ਮੀਕਾ ਜੰਡਿਆਲਾ ਦੀ ਬਲਦਾਂ ਦੀ ਜੋੜੀ ਨੇ ਜਿੱਤਿਆ। ਉਨ੍ਹਾਂ ਦੱਸਿਆ ਕਿ ਦੂਜੀ ਵਾਰ ਹਾਰਲੇ ਡੇਵਿਡਸਨ ਮੋਟਰਸਾਈਕਲ ਇਸ ਜੋੜੀ ਨੇ ਜਿੱਤਿਆ ਹੈ, ਜੋ ਪਹਿਲਾਂ ਕਾਲਾ ਸੰਘਿਆਂ ਤੋਂ ਜਿੱਤਿਆ ਸੀ। ਦੂਜਾ ਇਨਾਮ ਹਰਨੇਕ ਸਿੰਘ ਮੁਠੱਡਾ ਅਤੇ ਸੁਖਵਿੰਦਰ ਸਿੰਘ ਕਾਨਾ ਢੇਸੀਆਂ ਦੀ ਬਲਦਾਂ ਦੀ ਜੋੜੀ ਨੇ ਜਿੱਤਿਆ। ਤੀਜਾ ਇਨਾਮ ਨਰਿੰਦਰ ਸਿੰਘ ਸ਼ੇਖਪੁਰ ਅਤੇ ਜਸਨ ਜੱਲੋਵਾਲ ਦੀ ਬਲਦਾਂ ਦੀ ਜੋੜੀ ਨੇ ਜਿੱਤਿਆ, ਜਿਨ੍ਹਾਂ ਨੂੰ ਪਲੈਟੀਨਾ ਮੋਟਰਸਾਈਕਲ ਦਿੱਤਾ ਗਿਆ। ਚੌਥਾ ਇਨਾਮ ਸੁਰਜੀਤ ਸਿੰਘ ਸਾਦਪੁਰ, ਅਮਰੀਕ ਸਿੰਘ ਸਪੇਨ ਦੇ ਬਲਦਾਂ ਦੀ ਜੋੜੀ ਨੇ ਜਿੱਤਿਆ, ਜਿਨ੍ਹਾਂ ਨੂੰ ਸੋਨੇ ਦੀ ਮੁੰਦੀ ਦਿੱਤੀ। ਇਸ ਤੋਂ ਇਲਾਵਾ ਛੇ ਬਲਦ ਜੋੜੀਆਂ ਦੇ ਮਾਲਕਾਂ ਨੂੰ ਨਗਦ ਇਨਾਮ ਦਿੱਤੇ ਗਏ। ਇਸ ਮੌਕੇ ਹਲਟ ਦੌੜਾਂ ਨੂੰ ਸਫਲ ਬਣਾਉਣ ਲਈ ਸਹਿਯੋਗੀਆਂ ਨੂੰ ਯਾਦਗਾਰੀ ਚਿੰਨ੍ਹ ਦੇ ਕੇ ਸਨਮਾਨਿਤ ਕੀਤਾ ਗਿਆ। ਹਲਟ ਦੌੜਾਂ ਨੂੰ ਸਫਲ ਬਣਾਉਣ ਲਈ ਸਹਿਯੋਗੀਆਂ ਅਤੇ ਸੰਗਤਾਂ ਦਾ ਤਹਿ ਦਿਲੋਂ ਧੰਨਵਾਦ ਕੀਤਾ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਅੱਜ ਜਿੱਦਾਂ 13 ਫਰਵਰੀ ਦਾ ਦਿਨ ਆ ਤੇ ਅੱਜ ਬਾਬਾ ਜੀ ਦੇ ਦਰਬਾਰ ਤੇ ਸਾਲਾਨਾ ਜੋੜ ਮੇਲਾ ਜਿਹੜਾ ਮਨਾਇਆ ਜਾ ਰਿਹਾ ਤੇ 11 ਤਰੀਕ ਨੂੰ ਇੱਥੇ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਅਖੰਡ ਪਾਠ ਸਾਹਿਬ ਆਰੰਭ ਹੋਏ ਸੀ ਤੇ ਅੱਜ ਜਿਹਨਾਂ ਦੇ ਪਹਿਲਾਂ ਭੋਗ ਪਾਏ ਗਏ, ਉਸ ਤੋਂ ਬਾਅਦ ਆਪਣੇ ਪ੍ਰਸਿੱਧ ਢਾਡੀ ਇਹ ਦੀਦਾਰ ਸਿੰਘ ਸੰਗਤਪੁਰੀ, ਉਹਨਾਂ ਦਾ ਜਿਹੜਾ ਜਥਾ ਉਹ ਉੱਥੇ ਧਾਰਮਿਕ ਦੀਵਾਨ ਵਿੱਚ ਹਾਜ਼ਰੀ ਲਵਾ ਗਿਆ। ਉਸ ਤੋਂ ਬਾਅਦ ਹਲਟ ਦੌੜਾਂ ਦੀ ਜਿਹੜੀ ਸ਼ੁਰੂਆਤ 12:30 ਵਜੇ ਤੋਂ ਜਿਹੜੀਆਂ ਦੌੜਾਂ ਚੱਲ ਰਹੀਆਂ ਆ ਤੇ ਹੁਣ ਤੱਕ ਕਰੀਬ 40 ਦੇ ਕਰੀਬ ਜਿਹੜੀਆਂ ਜੋੜੀਆਂ ਉਹ ਭੱਜ ਚੁੱਕੀਆਂ ਤੇ 10 ਕੁ ਦੇ ਕਰੀਬ ਜੋੜੀਆਂ ਅਜੇ ਹੋਰ ਬਾਕੀ ਆ। ਤੇ ਬਹੁਤ ਇੱਥੇ ਇਲਾਕੇ ਦੀ ਸੰਗਤ ਨੇ, ਸਾਡੇ ਵਿਦੇਸ਼ਾਂ ਚੋਂ ਆਏ ਸਾਡੇ ਭਰਾਵਾਂ ਨੇ ਬਹੁਤ ਉਤਸ਼ਾਹ ਨਾਲ ਜਿਹੜਾ ਇਹ ਮੇਲਾ ਕਰਵਾਇਆ, ਜਿੱਥੇ ਪਹਿਲਾ ਇਨਾਮ ਹਾਰਲੇ ਡੇਵਿਡਸਨ ਮੋਟਰਸਾਈਕਲ ਸੀ, ਉਸ ਤੋਂ ਬਾਅਦ ਦੋ ਮੋਟਰਸਾਈਕਲ ਹੋਰ ਸੀ ਤੇ ਸੋਨੇ ਦੀ ਮੁੰਦੀ ਤੇ ਨਗਦ ਇਨਾਮ, ਤੇ ਇਸ ਤੋਂ ਇਲਾਵਾ ਹੌਸਲਾ ਅਫਜ਼ਾਈ ਲਗਾਤਾਰ ਜਿਹੜੀ ਜੋੜੀਆਂ ਦੀ ਤੇ ਬਲਦ ਦੜਾਕਾਂ ਦੀ ਕੀਤੀ ਜਾ ਰਹੀ ਆ। ਸੋ ਆਪਾਂ ਪਹਿਲਾਂ ਵੀ ਇਹ ਗੱਲ ਸਾਂਝੀ ਕੀਤੀ ਸੀ ਕਿ ਬਾਬਾ ਭਾਈ ਸਾਧੂ ਜੀ ਦੇ ਸਥਾਨ ਤੇ, ਇਹ ਸਥਾਨ ਕੋਈ 450 ਸਾਲ ਪਹਿਲਾਂ ਸਾਡੇ ਬਾਬਾ ਬੂਲਾ ਜੀ ਤੇ ਉਹਨਾਂ ਦੇ ਭਰਾਵਾਂ ਨੇ ਆ ਕੇ ਪਿੰਡ ਵਸਾਇਆ ਸੀ, ਪਿੰਡ ਰੁੜਕਾ ਕਲਾਂ। ਉਹਨਾਂ ਦੇ ਬਾਬਾ ਬੂਲਾ ਦੇ ਸੁਪੁੱਤਰ ਹੋਏ ਬਾਬਾ ਭਾਈ ਸਾਧੂ ਜੀ। ਸੋ ਇਹ ਪਿੰਡ ਦੇ ਮੁੱਢਲੇ ਇਤਿਹਾਸ ਨਾਲ ਇਸ ਸਥਾਨ ਦਾ ਜਿਹੜਾ ਇਤਿਹਾਸ ਜੁੜਿਆ ਆ। ਸੋ ਉਸੇ ਸ਼ਰਧਾ ਨਾਲ ਜਿੰਨੇ ਵੀ ਸੰਗਤ ਆ, ਇੱਕ ਪਰਿਵਾਰ ਦੇ ਤੌਰ ਤੇ ਇਕੱਠੇ ਹੋ ਕੇ ਬਾਬਾ ਜੀ ਦਾ ਦਿਨ ਮਨਾਉਂਦੇ ਆ। ਤੇ ਪਿਛਲੇ ਕਿੰਨਿਆਂ ਸਮਿਆਂ ਤੋਂ ਇਹ ਜਿਹੜੀ ਰੀਤ ਚੱਲੀ ਆਉਂਦੀ ਆ ਤੇ ਇਹ ਅਗਾਂਹ ਵੀ ਬਾਬਾ ਜੀ ਕਿਰਪਾ ਕਰਨ ਇਦਾਂ ਚੱਲਦਾ ਰਵੇ, ਉਹਨਾਂ ਦੇ ਦਰਬਾਰ ਤੇ ਇਦਾਂ ਭੰਡਾਰੇ ਲੱਗਦੇ ਰਹਿਣ ਤੇ ਸੰਗਤਾਂ ਦੀਆਂ ਮੁਰਾਦਾਂ ਪੂਰੀਆਂ ਹੁੰਦੀਆਂ ਰਹਿਣ। ਅਗਾਂਹ ਵਾਸਤੇ ਜਿਹੜੇ ਅਗਲੇ ਸਾਲ ਦੀ ਵੀ ਡੇਟ ਹੈ, ਉਹਦੀ ਇਹੀ 11, 12, 13 ਹੀ ਫਰਵਰੀ ਇਹਦੀ ਹੋਣੀ ਆ। ਤੇ ਇਹਦੇ ਨਾਲ ਹੀ ਮੈਂ ਇੱਕ ਹੋਰ ਅਪੀਲ ਵੀ ਕਰਨੀ ਚਾਹੁੰਦਾ ਕਿ YFC Rurka Kalan ਤੇ ਡੇਰਾ ਬਾਬਾ ਭਾਈ ਸਾਧੂ ਜੀ ਜੋ ਰਲ ਕੇ ਇੱਕ ਆਪਣੇ ਸਮਾਜ ਭਲਾਈ ਤੇ ਖੇਡਾਂ ਦੇ ਵਾਸਤੇ ਜਿਹੜਾ ਕੰਮ ਕਰ ਰਹੇ, ਉਹਦੇ ਵਾਸਤੇ ਜਿਹੜੀ 3 ਮਹੀਨਿਆਂ ਤੋਂ EFL ਖੇਡ ਲੀਗ ਚੱਲ ਰਹੀ ਆ, ਉਹਦਾ ਵੀ ਜਿਹੜਾ ਫਾਈਨਲ ਆ, ਉਹ 18 ਫਰਵਰੀ ਨੂੰ YFC Rurka Kalan Goraya road ਦੇ ਖੇਡ ਮੈਦਾਨਾਂ ਉੱਤੇ ਕਰਵਾਇਆ ਜਾਣਾ। ਉੱਥੇ ਵੀ ਸਾਰੀ ਸੰਗਤ ਨੂੰ ਪਹੁੰਚਣ ਦੀ ਅਪੀਲ ਕੀਤੀ ਜਾਂਦੀ ਆ, ਜਿੱਥੇ ਫੁੱਟਬਾਲ ਦੇ ਫਾਈਨਲ ਮੈਚ ਹੋਣਗੇ, ਕਬੱਡੀ ਦੇ ਚੋਟੀ ਦੇ ਜਿਹੜੇ ਅੰਤਰਰਾਸ਼ਟਰੀ ਖਿਡਾਰੀ ਖੇਲਣਗੇ ਤੇ ਉਸ ਤੋਂ ਬਾਅਦ ਸ਼ਾਮ ਨੂੰ ਬੱਬੂ ਮਾਨ ਹੁਣੀ ਆਪਣੀ ਸਟੇਜ ਤੇ ਆਪਣੇ ਸੱਭਿਆਚਾਰਕ ਪ੍ਰੋਗਰਾਮ ਪੇਸ਼ ਕਰਨਗੇ। ਜਿੱਦਾਂ ਮੈਂ ਪਹਿਲਾਂ ਵੀ ਕਹਿ ਚੁੱਕਾ ਕਿ ਪੰਜਾਬ ਅਲੱਗ-ਅਲੱਗ ਰੰਗਾਂ ਦਾ ਗੁਲਦਸਤਾ ਆ। ਸਾਡੀ ਕੋਸ਼ਿਸ਼ ਇਸ ਗੁਲਦਸਤੇ ਵਿੱਚ ਖੇਡਾਂ, ਕਲਾਕਾਰ, ਸਾਡਾ ਸੱਭਿਆਚਾਰ, ਸਾਡਾ ਵਿਰਸਾ, ਇਹ ਸਾਰੇ ਨੂੰ ਨਾਲ ਲੈ ਕੇ ਚੱਲਣ ਦੀ ਆ ਤੇ ਬਾਬਾ ਜੀ ਦਾ ਆਸ਼ੀਰਵਾਦ ਸਾਡੇ ਹਮੇਸ਼ਾ ਸਿਰ ਤੇ ਰਿਹਾ ਤੇ ਗਾਂਹ ਵੀ ਉਹਨਾਂ ਦੇ ਆਸ਼ੀਰਵਾਦ ਸਦਕਾ ਅਸੀਂ ਜਿਹੜੇ ਇਹ ਆਪਣੇ ਯਤਨ ਜਾਰੀ ਰੱਖਾਂਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।